ਬਹੁਤ ਜ਼ਿਆਦਾ ਤੇਜ਼ ਮੀਂਹ ਹੈ ਜਿਹੜਾ ਉਹ ਪੈ ਰਿਹਾ ਹੈਗਾ ਤੇ ਬਹੁਤ ਤੇਜ਼ ਹਵਾ ਚੱਲ ਰਹੀ ਹੈ, ਬਿਜਲੀ ਲਿਸ਼ਕ ਰਹੀ ਹੈਗੀ ਤੇ ਕਿਸਾਨਾਂ ਦੀਆਂ ਪੱਕੀਆਂ ਫਸਲਾਂ ਜਿਹੜੀਆਂ ਨੇਗੀਆਂ, ਬਹੁਤਿਆਂ ਦੀਆਂ ਖੇਤਾਂ ਦੇ ਵਿੱਚ ਖੜੀਆਂ ਨੇ ਤੇ ਬਹੁਤਿਆਂ ਦੀਆਂ ਮੰਡੀਆਂ ਦੇ ਵਿੱਚ ਪਈਆਂ ਨੇਗੀਆਂ, ਜੋ ਕਿ ਮੀਂਹ ਬਹੁਤ ਜ਼ਿਆਦਾ ਕਿਸਾਨਾਂ ਦੇ ਲਈ ਨੁਕਸਾਨਦਾਇਕ ਹੈ।
ਤੇ ਪੰਜਾਬ 'ਚ ਇੱਕ ਵਾਰ ਫਿਰ ਤੋਂ ਮੀਂਹ ਅਤੇ ਗੜੇਮਾਰੀ ਦਾ ਦੌਰ ਚਾਲੂ ਹੋ ਗਿਆ ਹੈ। ਅੱਜ ਤੜਕੇ ਤੋਂ ਹੀ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਨੋਟ ਕੀਤੀ ਗਈ, ਜਿਸ ਨੇ ਕਿਸਾਨਾਂ ਦੇ ਸਾਹ ਸੂਤ ਦਿੱਤੇ ਨੇ। ਤਸਵੀਰਾਂ ਪੰਜਾਬ ਦੇ ਵੱਖੋ ਵੱਖਰੇ ਇਲਾਕਿਆਂ ਦੀਆਂ ਨੇ, ਜਿੱਥੇ ਕਿ ਤੇਜ਼ ਮੀਂਹ ਅਤੇ ਤੇਜ਼ ਹਵਾਵਾਂ ਦਾ ਦੌਰ ਪੂਰੀ ਤਰ੍ਹਾਂ ਜਾਰੀ ਹੈ, ਜਿਸ ਕਾਰਨ ਕਿਸਾਨਾਂ ਦੀਆਂ ਫਸਲਾਂ ਨੂੰ, ਭਾਵੇਂ ਉਹ ਮੰਡੀਆਂ 'ਚ ਹੋਣ ਜਾਂ ਫਿਰ ਖੇਤਾਂ 'ਚ, ਵੱਡਾ ਨੁਕਸਾਨ ਪਹੁੰਚ ਰਿਹਾ ਹੈ। ਤੇ ਮੰਡੀਆਂ ਵਿੱਚ ਕਿਸਾਨਾਂ ਦੀਆਂ ਫਸਲਾਂ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ ਅਤੇ ਬੇਮੌਸਮੀ ਬਰਸਾਤ ਨੇ ਕਿਸਾਨਾਂ ਦੀਆਂ ਮੁਸ਼ਕਿਲਾਂ ਨੂੰ ਹੋਰ ਵਧਾ ਦਿੱਤਾ ਹੈ। ਮੰਡੀਆਂ 'ਚ ਹਾਲਾਂਕਿ ਫਸਲਾਂ ਨੂੰ ਢੱਕਣ ਲਈ ਇੰਤਜ਼ਾਮ ਕੀਤੇ ਗਏ ਨੇ, ਪਰ ਇਸ ਦੇ ਬਾਵਜੂਦ ਵੀ ਤੇਜ਼ ਮੀਂਹ ਅਤੇ ਹਨੇਰੀ ਕਿਸਾਨਾਂ ਲਈ ਵੱਡੀ ਮੁਸੀਬਤ ਬਣੀ ਹੋਈ ਹੈ। ਕਿਸਾਨ ਮੰਡੀਆਂ 'ਚ ਆਪਣੀਆਂ ਫਸਲਾਂ ਲੈ ਕੇ ਪਹੁੰਚੇ ਸੀ, ਜਿਸ ਤੋਂ ਬਾਅਦ ਤੜਕਸਾਰ ਆਏ ਤੇਜ਼ ਮੀਂਹ ਨੇ ਫਸਲਾਂ ਨੂੰ ਪਾਣੀ-ਪਾਣੀ ਕਰ ਦਿੱਤਾ। ਜ਼ਿਲ੍ਹਾ ਕਪੂਰਥਲਾ ਦੀ ਗੱਲ ਕਰੀਏ ਤਾਂ ਇਲਾਕੇ ਵਿੱਚ ਹਾਲੇ ਤੱਕ ਮਹਿਜ਼ 15% ਹੀ ਕਣਕਾਂ ਦੀ ਵਾਢੀ ਹੋਈ ਹੈ, ਜਦਕਿ 85% ਕਣਕਾਂ ਖੇਤਾਂ ਵਿੱਚ ਹੀ ਖੜੀਆਂ ਨੇ ਅਤੇ ਇਸ ਮੀਂਹ ਨੇ ਹੁਣ ਕਣਕਾਂ ਦੀ ਵਾਢੀ ਨੂੰ ਹੋਰ ਲੇਟ ਕਰ ਦਿੱਤਾ ਹੈ। ਫਿਲਹਾਲ ਕਿਸਾਨਾਂ ਵੱਲੋਂ ਪੰਜਾਬ ਸਰਕਾਰ ਤੋਂ ਹੋਏ ਨੁਕਸਾਨ ਦੀ ਭਰਪਾਈ ਲਈ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ।
ਅੱਜ ਇਸ ਭੰਡਾਲ ਵਿੱਚ ਮੰਡੀ ਦੇ ਵਿੱਚ ਆਪਣੀ ਕਣਕ ਲੈ ਕੇ ਪਹੁੰਚਿਆ ਹੋਇਆ, ਜਿੱਥੇ ਕਿ ਅੱਜ ਬੇਮੌਸਮੀ ਬਰਸਾਤ ਹੋਈ ਹੈ। ਇਹ ਜੋ ਬਰਸਾਤ ਹੋਈ ਹੈ, ਇਹਦੇ ਨਾਲ ਕਣਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ। ਨੁਕਸਾਨ ਤਾਂ ਪਹਿਲੇ ਜਦੋਂ ਸਾਡੇ ਝੋਨੇ ਦੀਆਂ ਫਸਲਾਂ ਹੋਈਆਂ ਸੀਗੀਆਂ ਤੇ ਮੰਡ ਦੇ ਵਿੱਚ, ਖੇਤਰ ਦੇ ਵਿੱਚ ਪਾਣੀ ਆਉਣ ਕਰਕੇ ਸਾਰੀਆਂ ਫਸਲਾਂ ਜਿਹੜੀਆਂ ਮਾਰੀਆਂ ਗਈਆਂ ਸੀਗੀਆਂ, ਜਿਹੜਾ ਕਿ ਅਜੇ ਤੱਕ ਗੌਰਮੈਂਟ ਵੱਲੋਂ ਸਾਨੂੰ ਕੋਈ ਵੀ ਮੁਆਵਜ਼ਾ ਨਹੀਂ ਮਿਲ ਸਕਿਆ। ਤੇ ਅੱਜ ਵੀ ਅਸੀਂ ਇਸ ਬਰਸਾਤ ਦੇ ਵਿੱਚ ਆਪਣੀ ਗਿੱਲੀ ਫਸਲ ਵੱਲ ਦੇਖ ਰਹੇ ਹਾਂ ਅਤੇ
ਜਿਹੜੀ ਬੇਮੌਸਮੀ ਬਾਰਿਸ਼ ਕਣਕ ਤੇ ਪੈ ਰਹੀ ਆ, ਇਹਦੇ ਝਾੜ ਤੇ ਵੀ ਕੋਈ ਅਸਰ ਹੋ ਰਿਹਾ, ਪੈ ਰਿਹਾ?
ਹਾਂਜੀ, ਇਹਦੇ ਝਾੜ ਤੇ ਅਸਰ ਹੋ ਰਿਹਾ ਹੈਗਾ ਕਿ ਜਿਵੇਂ ਕਣਕਾਂ ਪਹਿਲਾਂ ਵੀ ਹਨੇਰੀਆਂ ਵਗਦੀਆਂ ਰਹੀਆਂ, ਮੀਂਹ ਪੈਂਦੇ ਰਹੇ ਆ, ਲੰਮੀਆਂ ਪਈਆਂ ਹੋਈਆਂ, ਜਿਹੜੇ ਨਾੜ ਆ ਉਹ ਪੋਲੇ ਪੈ ਚੁੱਕੇ ਆ। ਅੱਜ ਜਦੋਂ ਇਹ ਬਰਸਾਤ ਹੁੰਦੀ ਆ ਤੇ ਨਾੜ ਜਿਹੜਾ ਬਿਲਕੁਲ ਥੱਲੇ ਲੱਗ ਕੇ ਸਿੱਟਿਆਂ ਦੇ ਵਿੱਚ ਜਿਹੜੀ ਕਣਕ ਆ ਉਹ ਸੁੱਕ ਰਹੀ ਆ, ਖਰਾਬ ਹੋ ਰਹੀ ਆ।
ਇਹ ਕਪੂਰਥਲੇ ਏਰੀਏ ਦਾ ਜਿਹੜਾ ਇਹ ਏਰੀਆ, ਕਪੂਰਥਲੇ ਜ਼ਿਲ੍ਹੇ ਦਾ ਇਹ ਏਰੀਆ ਵਾ, ਕਿੰਨੇ ਕੁ ਪਰਸੈਂਟ ਇੱਥੇ ਜਿਹੜੀ ਆ ਕਣਕ ਦੀ ਵਾਢੀ ਹੋ ਚੁੱਕੀ ਆ?
ਇੱਥੇ ਅਜੇ ਤਾਂ 100 ਤੋਂ ਮੇਰਾ ਖਿਆਲ ਹੈ ਕਿ 15 ਕੁ ਪਰਸੈਂਟ ਹੋਈ ਹੈਗੀ ਆ। ਸਾਰੇ ਕੱਲ੍ਹ ਹੀ ਜਾਂ ਪਰਸੋਂ ਕੰਬਾਈਨਾਂ ਚੱਲੀਆਂ ਵਾ, ਉਹ ਵੀ ਕੋਈ 5-10 ਕਿੱਲੇ ਇੱਕ ਕੰਬਾਈਨ ਨੇ ਦਿਨ ਦੇ ਵਿੱਚ ਕਟਾਈ ਕੀਤੀ ਹੈ।
ਤੇ ਇਹ ਕਣਕ ਦੀ ਜਿਹੜੀ ਵਾਢੀ ਆ, ਲੇਟ ਕਿਉਂ ਹੋ ਰਹੀ ਆ?
ਲੇਟ ਜੀ ਇਸੇ ਕਰਕੇ ਹੋ ਰਹੀ ਹੈ ਕਿ ਪਹਿਲਾਂ ਵੀ ਮੌਸਮ ਜਿਹੜਾ ਬਹੁਤ ਜ਼ਿਆਦਾ ਠੰਡਾ ਰਿਹਾ ਸੀਗਾ, ਬਰਸਾਤ ਪਈ ਹੈ, ਕਣਕਾਂ ਆਪਣੇ ਟਾਈਮ ਦੇ ਮੁਤਾਬਕ ਪੱਕੀਆਂ ਨਹੀਂ ਹੈ। ਅੱਜ ਵੀ ਜਦੋਂ ਇਹ ਕਣਕਾਂ ਪੱਕ ਚੁੱਕੀਆਂ ਵਾ ਤੇ ਇਹ ਬੇਮੌਸਮੀ ਬਰਸਾਤ ਦੇ ਕਾਰਨ ਹੋਰ ਵੀ ਅਜੇ ਜਿੱਦਾਂ ਕਿ ਅੱਜ ਬਰਸਾਤ ਹੋਈ ਹੈ ਤੇ 2 ਦਿਨ ਕੰਬਾਈਨਾਂ ਅਜੇ ਚੱਲਣ ਦਾ ਸੰਭਾਵਨਾ ਨਹੀਂ ਹੈਗੀ। ਇਸ ਕਰਕੇ ਜਿਹੜੀਆਂ ਸਾਡੀਆਂ ਕਣਕਾਂ ਬਹੁਤ ਲੇਟ ਜਾ ਰਹੀਆਂ ਹੈਗੀਆਂ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਜਿੱਥੇ ਕੋਈ ਕਣਕ ਦਾ ਨੁਕਸਾਨ ਹੁੰਦਾ, ਉੱਥੇ ਮੁਆਵਜ਼ਾ ਦਿੱਤਾ ਜਾਊਗਾ। ਕੀ ਇੱਥੇ ਮੁਆਵਜ਼ੇ ਦੀ ਲੋੜ ਆ?
ਦੇਖੋ ਜੀ, ਮੁਆਵਜ਼ੇ ਦੀ ਲੋੜ ਤੇ ਹਰ ਕਿਸਾਨ ਨੂੰ ਹੈਗੀ ਹੈਗੀ ਆ, ਜਿਹਦੇ ਹੁਣ ਨੁਕਸਾਨ ਹੋ ਰਿਹਾ ਹੈਗਾ।
ਤਾਂ ਦੱਸ ਦਈਏ ਕਿ ਪੰਜਾਬ ਵਿੱਚ ਬੀਤੇ ਕੱਲ ਹਾਲਾਂਕਿ ਮੌਸਮ ਪੂਰੀ ਤਰ੍ਹਾਂ ਸਾਫ਼ ਸੀ, ਪਰ ਅੱਜ ਤੜਕੇ ਤੋਂ ਹੀ ਪੱਛਮੀ ਗੜਬੜੀ ਕਾਰਨ ਫਿਰ ਤੋਂ ਮੀਂਹ ਅਤੇ ਤੇਜ਼ ਹਵਾਵਾਂ ਦਾ ਦੌਰ ਸ਼ੁਰੂ ਹੋ ਗਿਆ ਹੈ। ਹਾਲਾਂਕਿ ਮੌਸਮ ਵਿਭਾਗ ਨੇ ਅਗਲੇ 3 ਦਿਨਾਂ ਲਈ ਪੰਜਾਬ ਵਿੱਚ ਮੀਂਹ ਦਾ ਅਲਰਟ ਜਾਰੀ ਕੀਤਾ ਹੈ, ਜਿਸ ਤੋਂ ਲੱਗਦਾ ਹੈ ਕਿ ਹਾਲੇ ਕਣਕਾਂ ਦੀ ਵਾਢੀ ਪੰਜਾਬ ਵਿੱਚ ਹੋਰ ਲੇਟ ਹੋ ਸਕਦੀ ਹੈ ਅਤੇ ਕਿਸਾਨਾਂ ਨੂੰ ਵੀ ਇਸ ਮੀਂਹ ਨਾਲ ਵੱਡਾ ਨੁਕਸਾਨ ਹੋ ਸਕਦਾ ਹੈ। ਫਿਲਹਾਲ ਆਉਂਦੇ ਦਿਨਾਂ ਵਿੱਚ ਮੌਸਮ ਕਿਹੋ ਜਿਹਾ ਰਹੇਗਾ, ਇਸ ਤੇ ਨਜ਼ਰ ਬਣੀ ਰਹੇਗੀ। Bureau report, Central Punjab TV.